ਸਤਿ ਸ਼੍ਰੀ ਅਕਾਲ ਪੰਜਾਬੀਓ, ਕਿਆ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਅੱਜ ਆਪਾਂ REVIEW ਕਰਨਾ ਹੈ ਛੇ ਸੌ ਸਤੱਤਰ ਕਣਕ ਦਾ। ਟੋਟਲ ਟਾਈਮ ਦੱਸਾਂਗੇ ਤੇ ਖੁਰਾਕ ਦੱਸਾਂਗੇ ਤੇ ਨੈਕਸਟ ਕਿਹੜੀ ਸਪਰੇਅ ਕਰਨੀ ਹੈ ਤੇ ਲਾਭ ਤੇ ਹਾਨੀਆਂ ਵੀ ਦੱਸਾਂਗੇ ਕਿ ਕੀ ਕੀ ਇਹਦੇ ਵਿੱਚ ਗੁਣ ਆ ਬੀਜ ਵਿੱਚ ਤੇ ਕੀ ਇਹਦਾ ਨੁਕਸਾਨ ਆ ਜੇ ਆਪਾਂ ਬੀਜਦੇ ਹਾਂ। ਠੀਕ ਹੈ ਜੀ, ਪਹਿਲਾਂ ਗੱਲ ਕਰਦੇ ਹਾਂ ਕਿ ਬੀਜੀ ਕਦੋਂ ਤੀ, ਕਿੰਨਾ ਬੀਜ ਪਾਇਆ ਤਾ। ਦਰਮਿਆਨੀ ਇਹ ਆਪਣੀ ਮਿੱਟੀ ਆ ਜਿਹਦੇ ਵਿੱਚ ਆਪਾਂ ਨੇ ਬਿਆਲੀ ਕਿੱਲੋ ਤੋਂ ਲੈ ਕੇ ਚਾਲੀ ਕਿੱਲੋ ਦੇ ਵਿੱਚ ਵਿੱਚ ਬੀਜ ਪਾਇਆ ਤਾ। ਠੀਕ ਹੈ ਜੀ, ਇਕੱਤੀ ਅਕਤੂਬਰ ਦੀ ਇਹ ਆਪਾਂ ਨੇ ਕਣਕ ਬੀਜੀ ਤੀ ਰੌਣੀ ਕਰੇ ਤੋਂ ਬਾਅਦ। ਠੀਕ ਹੈ ਜੀ, ਉਸ ਤੋਂ ਬਾਅਦ ਗੱਲ ਕਰੀਏ ਡੀ ਏ ਪੀ ਪਝੱਤਰ ਕਿੱਲੋ ਤੇ ਸੁਪਰ ਸੀਡਰ ਦੀ ਇਹ ਬਿਜਾਈ ਆ। ਗੁੱਲੀ ਡੰਡੇ ਦੀ ਵੀ ਗੱਲ ਕਰਾਂਗੇ ਕਿ ਕੀ ਤੁਹਾਨੂੰ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਛੇ ਸੌ ਸਤੱਤਰ ਦੀ ਇੱਕ ਸਿਫਤ ਜਿਹੜੀ ਮੈਂ ਕਰਨਾ ਚਾਹੁੰਦਾ ਤੁਹਾਡੇ ਮੂਹਰੇ ਕਿ ਮੈਨੂੰ ਹੋਰ ਵਰਾਇਟੀਆਂ ਨਾਲੋਂ ਵਧੀਆ ਕਿਉਂ ਲੱਗਦੀ ਹੈ ਇਹ। ਫਸਟ ਟਾਈਮ ਆਪਾਂ ਨੇ ਐਤਕੀਂ ਬੀਜੀ ਹੈ ਇਹ। ਇਹ ਪਾਣੀ ਜੇ ਆਪਾਂ 'ਤੇ ਜ਼ਿਆਦਾ ਭਰ ਕੇ ਲੱਗ ਜਾਂਦਾ ਜਾਂ ਪਾਣੀ ਲਾਉਣ ਤੋਂ ਬਾਅਦ ਬਾਰਿਸ਼ ਪੈ ਜਾਂਦੀ ਆ, ਪਾਣੀ ਚਾਹੇ ਦਸ ਦਿਨ ਤੁਹਾਡੇ ਖੇਤਾਂ 'ਚ ਖੜ੍ਹਾ ਰਹੇ ਤਾਂ ਵੀ ਕਣਕ ਆ ਜਿਹੜੀ ਇੰਨੀ ਜ਼ਿਆਦਾ ਖਰਾਬ ਨਹੀਂ ਹੁੰਦੀ, ਪੀਲੀ ਨਹੀਂ ਹੁੰਦੀ ਕਿ ਘੱਟ, ਠੀਕ ਆ ਨਾ, ਕਿ ਨੁਕਸਾਨ ਹੁੰਦਾ ਹੈ ਆਪਣਾ। ਵਧੀਆ ਇਹ ਚੀਜ਼ ਮੈਨੂੰ ਵਧੀਆ ਲੱਗੀ ਇਹ ਕਣਕ ਦੀ। ਉਸ ਤੋਂ ਬਾਅਦ ਹਾਈਟ, ਠੀਕ ਆ ਨਾ, ਅਤੇ ਫਟਾਰਾ ਵੀ ਵਧੀਆ, ਚਾਹੇ ਥੋੜ੍ਹੀ ਬਹੁਤੀ ਗਰਮੀ ਵੀ ਹੋਵੇ ਤਾਂ ਵੀ ਇਹ ਇੰਨਾ ਛੇਤੀ ਨਿੱਸਰਦੀ ਨਹੀਂ ਹੈਗੀ ਜਿੱਦਾਂ ਇੱਕ ਸੌ ਸਤਾਸੀ ਹੈ ਜਿਹੜੀ ਨਿੱਸਰ ਜਾਂਦੀ ਆ। ਹੁਣ ਦੂਆ ਪਾਣੀ ਲਾਤਾ, ਪਚਾਸੀ ਦਿਨ ਦੀ ਹੋ ਗਈ ਅੱਜ ਇਹ ਕਣਕ ਜਿਹੜੀ ਆਪਣੀ। ਤਕਰੀਬਨ ਤਕਰੀਬਨ ਚਾਰ ਕੁ ਥੈਲੇ ਯੂਰੀਏ ਦੇ ਪੈ ਚੁੱਕੇ ਆ, ਕਿਉਂਕਿ ਜਦੋਂ ਆਪਾਂ ਨੇ ਪਹਿਲਾਂ ਪਾਣੀ ਲਾਇਆ ਤਾਂ ਉਸ ਤੋਂ ਬਾਅਦ ਇਹ, ਠੀਕ ਆ ਨਾ, ਪਾਣੀ ਜੀਰਦੀ ਸਾਰੇ ਮੀਂਹ ਪੈ ਗਿਆ। ਮੀਂਹ ਪੈਣ ਕਰਕੇ ਜਿਹੜਾ ਜ਼ਿਆਦਾ ਚਿਰ ਪਾਣੀ ਖੜ੍ਹਾ ਰਿਹਾ ਖੇਤਾਂ 'ਚ, ਤਕਰੀਬਨ ਪੰਦਰਾਂ ਕੁ ਦਿਨ ਤਾਂ ਪਾਣੀ ਖੜ੍ਹਾ ਹੀ ਰਿਹਾ। ਠੀਕ ਆ ਜੀ, ਉਸ ਕਰਕੇ ਆਪਾਂ ਨੇ ਫਿਰ ਦੋ ਸਪਰੇਹਾਂ ਵੀ ਕਰਾਉਣੀਆਂ ਪਈਆਂ ਮੈਗਨੀਜ਼ ਦੀਆਂ ਅਤੇ ਨਾਲ ਚਾਰ ਚਾਰ ਥੈਲੇ ਯੂਰੀਏ ਦੇ ਵੀ ਪਾਉਣੇ ਪਏ। ਠੀਕ ਹੈ ਜੀ, ਗੁੱਲੀ ਡੰਡੇ ਦਾ ਤਾਮਜਾਮ ਆਪਾਂ ਨੇ ਕਰਿਆ ਤਾ ਐਕਸੀਅਲ ਅਤੇ ਟੋਪਿਕ ਬਾਏ ਨੇਮ ਸਵਾ ਸੀਸੀ ਐਕਸੀਅਲ ਦੀ ਅਤੇ ਡੇਢ ਪੈਕਟ ਟੌਪਿਕ ਦਾ ਅਤੇ ਨਾਲ ਟੂ ਫੋਰ ਡੀ ਜਿਹੜੀ ਪਾਈ ਤੀ ਦੋ ਸੌ ਐਮ ਐਲ, ਠੀਕ ਹੈ ਜੀ, ਜਿਹੜੀ ਕਿ ਕੋਸਟ ਆਪਣੀ ਬਾਏ ਨੇਮ ਕਰਕੇ ਜ਼ਿਆਦਾ ਵੱਧ ਗਈ ਸੀ ਅਤੇ ਗੁੱਲੀ ਡੰਡਾ ਵੀ ਪ੍ਰੋਪਰ ਆਪਾਂ ਕਹਿ ਦਈਏ ਕਿ ਸੌ 'ਚੋਂ ਸੌ ਪਰਸੈਂਟ ਮਰਿਆ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਸਹੀ ਸਲਾਹ ਦਊਂਗਾ ਕਿਸਾਨ ਵੀਰਾਂ ਨੂੰ, ਕਿਉਂਕਿ ਮੈਂ ਆਪ ਕਰਦਾ ਨਾ, ਤਾਂ ਕਰਕੇ ਆਪਣੀ ਕਿਹੜਾ ਦੁਕਾਨਦਾਰੀ ਵਾਲਾ ਕੰਮ ਆ, ਕਿ ਤੁਸੀਂ ਜਿਹੜੀ ਕੋਰ ਦੇ ਵਿੱਚ ਕੋਈ ਵੀ ਆ ਪੈਂਡਾਮੈਥਲੀਨ ਹੋ ਗਈ ਜਾਂ ਮੋਮੀ ਜੀ ਵਾਲਾ ਸਲਟ, ਠੀਕ ਆ ਨਾ, ਤੁਸੀਂ ਕੋਈ ਵੀ ਜਿਹੜੀ ਪਹਿਲਾਂ ਹੁੰਦੀ ਹੈ ਨਾ, ਜੇ ਉੱਗਣ 'ਤੇ ਆਪਾਂ ਰੋਕ ਲਈਏ ਗੁੱਲੀ ਡੰਡੇ ਨੂੰ ਤਾਂ ਉਹਦੇ ਵਿੱਚ ਆਪਣਾ ਜ਼ਿਆਦਾ ਫਾਇਦਾ ਹੈ। ਇੱਕ ਵਾਰ ਗੁੱਲੀ ਡੰਡਾ ਹੋ ਗਿਆ ਤਾਂ ਤੁਸੀਂ ਜੋ ਕੁਛ ਮਰਜ਼ੀ ਕਰ ਲਿਓ, ਠੀਕ ਆ ਨਾ, ਆਪਣੀ ਕਣਕ ਖਰਾਬ ਹੋਊਗੀ। ਐਕਸੀਅਲ ਨੇ ਅਤੇ ਟੋਪਿਕ ਨੇ ਥੋੜ੍ਹਾ ਬਹੁਤਾ ਝਟਕਾ ਮਾਰਿਆ ਕਣਕ ਨੂੰ, ਠੀਕ ਆ ਨਾ। ਆਪਾਂ ਨੂੰ ਬਾਹਰੀ ਝਟਕਾ ਦਿਖਦਾ, ਅੰਦਰੂਨੀ ਝਟਕਾ ਜਿਹੜਾ ਕਣਕ ਨੂੰ ਲੱਗਦਾ ਉਹ ਕਣਕ ਏ ਦੱਸਦੀ ਆ ਝਾੜ ਦੇ ਉੱਪਰ। ਦੇਖਣ ਨੂੰ ਵਧੀਆ ਹੁੰਦੀ ਆ ਆਪਣੀ ਕਣਕ, ਠੀਕ ਆ ਨਾ, ਪਰ ਉੱਨੀ ਵੀਹ ਇੱਕੀ ਕੁਆਂਟਲ ਦੇ ਵਿੱਚ ਵਿੱਚ ਹੀ ਰਹਿੰਦੀ ਆ। ਜੇ ਆਪਾਂ ਮੈਂ ਆਪਣੀ ਪਰਸਨਲ ਗੱਲ ਕਰਾਂ, ਜੇ ਆਪਾਂ ਗੁੱਲੀ ਡੰਡੇ ਨੂੰ ਪਹਿਲਾਂ ਹੀ ਆਪਾਂ ਹੈ ਨਾ ਕੋਰ ਦੇ ਵਿੱਚ ਚੌਵੀ ਘੰਟੇ ਦੇ ਵਿੱਚ ਵਿੱਚ ਆਪਾਂ ਸਪਰੇਅ ਕਰਾ ਦਾਂਗੇ, ਗੁੱਲੀ ਡੰਡੇ ਦੀ ਬਾਅਦ ਵਿੱਚ ਸਪਰੇਅ ਨਹੀਂ ਹੁੰਦੀ, ਠੀਕ ਹੈ ਨਾ। ਪਾਣੀ ਤੁਸੀਂ ਬਹੁਤ ਹੀ ਜ਼ਿਆਦਾ ਹਲਕਾ ਲਾਉਂਦੇ ਆ, ਠੀਕ ਆ ਨਾ, ਅਤੇ ਜਾਂ ਤੁਸੀਂ ਸੱਬਲ ਹਲ ਫੇਰਦੇ ਆ ਪਹਿਲਾਂ ਕਿ ਪਾਣੀ ਚਾਹੇ ਵੱਧ ਲੱਗ ਜਾਵੇ, ਇੱਕੇ ਬਾਰ੍ਹਾਂ ਘੰਟੇ ਦੇ ਵਿੱਚ ਵਿੱਚ ਪਾਣੀ ਨੇ ਜੀਰ ਗਿਆ ਪਾਣੀ ਹੈ ਨਾ ਤੁਹਾਡੇ ਖੇਤਾਂ 'ਚੋਂ, ਕਣਕ 'ਚੋਂ, ਤਾਂ ਤੁਹਾਡੀ ਕਣਕ ਦੇਖਿਓ ਕਿਆ ਹਿਸਾਬ ਕਿਤਾਬ ਦੀ ਹੁੰਦੀ ਆ। ਚਾਰ ਚਾਰ ਥੈਲੇ, ਤਿੰਨ ਤਿੰਨ ਥੈਲੇ ਤੁਸੀਂ ਯੂਰੀਏ ਦੇ ਪਾ ਲਿਓ ਬਸ, ਹੋਰ ਕੁਛ ਪਾਉਣ ਦੀ ਲੋੜ ਨਹੀਂ, ਨਾ ਕੋਈ ਮੈਗਨੀਜ਼ ਦੀ ਸਪਰੇਅ ਕਰਨ ਦੀ ਲੋੜ ਆ। ਆਪਾਂ ਮੈਗਨੀਜ਼ ਦੀ ਸਪਰੇਅ ਉਦੋਂ ਉਦੋਂ ਹੀ ਕਰਾਉਂਦੇ ਆ ਜਦੋਂ ਕਣਕ ਪੀਲੀ ਹੁੰਦੀ ਆ। ਨਹੀਂ ਆਹ ਕਣਕ ਹੁਣ ਇਹ ਕਣਕ ਦੇ ਉੱਪਰ ਕੋਈ ਨਹੀਂ ਲੋੜ ਹੈਗੀ ਮੈਗਨੀਜ਼ ਦੀ, ਕੋਈ ਵੀ ਲੋੜ, ਜਿੰਕ ਦੀ, ਕੋਈ ਕਾਸੇ ਦੀ ਲੋੜ ਨਹੀਂ ਹੈਗੀ। ਜਦੋਂ ਪੀਲੀ ਹੁੰਦੀ ਆ ਕਣਕ ਆਪਾਂ ਜਦੇ ਕਰਾਉਂਦੇ ਹਾਂ, ਠੀਕ ਹੈ ਨਾ। ਇਹਦੇ ਨਾਲੋਂ ਆਪਾਂ ਨੂੰ ਲੋੜ ਪਵੇ ਨਾ, ਸੱਬਲ ਹਲ ਫੇਰੋ ਜਿਹੜੇ ਝੋਨੇ ਵਾਲੇ ਖੇਤ ਆ ਕਿ ਪਾਣੀ ਛੇਤੀ ਜੀਰ ਜਵੇ, ਅਤੇ ਗੁੱਲੀ ਡੰਡੇ ਦਾ ਤਾਮਝਾਮ ਪਹਿਲਾਂ ਕਰੋ। ਪੱਚੀ ਕੁਆਂਟਲ ਝਾੜ ਵੀ ਆਰਾਮਦਾਰੀ ਨਾਲ ਤੁਹਾਨੂੰ ਮਿਲ ਸਕਦਾ। ਇਹ ਐਕਸਪੈਰੀਮੈਂਟ ਮੈਂ ਕਰਦਾ ਤਾ, ਤਾਂ ਕਰਕੇ ਇੱਕ ਮਹੀਨਾ ਹੋ ਗਿਆ ਵੀਡੀਓ ਨਹੀਂ ਪਾਈ। ਪੂਰੀ ਸਟੱਡੀ ਦੇ ਨਾਲ ਆਪਾਂ ਗੱਲਬਾਤ ਕਰੀਏ, ਉਹੀ ਹਵਾ 'ਚ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਜਿਹੜੀ ਆ ਠੰਡ ਪੈ ਰਹੀ ਆ, ਚਾਰ ਡਿਗਰੀ ਟੈਂਪਰੇਚਰ ਸਵੇਰੇ ਅਤੇ ਸ਼ਾਮ ਦਾ ਅਤੇ ਦਿਨ 'ਚ ਵੀ ਹੋ ਜਾਂਦਾ ਕਈ ਵਾਰ, ਇਹ ਕਣਕਾਂ ਲਈ ਵਰਦਾਨ ਆ ਪੂਰਾ। ਦੋ ਤਰੀਕ ਦੇ ਨੇੜੇ ਤੇੜੇ ਮੀਂਹ ਵੀ ਦੱਸਿਆ ਵਾ, ਤੁਸੀਂ ਪਾਣੀ ਆਪਣਾ ਦੇਖ ਕੇ ਲਾਇਓ। ਮੈਂ ਤਾਂ ਹੁਣ ਆਪਣਾ ਦੂਜਾ ਪਾਣੀ ਤਕਰੀਬਨ ਚਾਰ ਪੰਜ ਦਿਨ ਹੋ ਗਏ ਨਿਬੇੜੇ ਨੂੰ।
ਠੀਕ ਹੈ ਜੀ। ਆਹ ਖੇਤ ਦੇ ਵਿੱਚ ਅੱਠ ਸੌ ਉਣਹੱਤਰ ਤੇ ਛੇ ਸੌ ਸਤੱਤਰ ਆ ਜਿਹੜੀ ਮਿਕਸ ਕਰੀ ਗਈ ਆ। ਇੱਕ ਤੁਹਾਨੂੰ ਹੋਰ ਦਿਖਾਵਾਂਗਾ ਅਗਲੀ ਵੀਡੀਓ 'ਚ, ਹੁਣ ਬੈਕ ਟੂ ਬੈਕ, ਠੀਕ ਆ ਨਾ, ਵੀਡੀਓ ਆਏ ਕਰਨਗੀਆਂ। ਜਿਹੜੀ ਕਣਕ ਨੂੰ ਅਗੇਤੀ ਨੂੰ ਤੇਈ ਅਕਤੂਬਰ, ਇੱਕ ਦਿਨ ਪਹਿਲਾਂ ਦੁਸਹਿਰੇ ਤੇ ਬੀਜੀ ਗਈ ਸੀ ਇੱਕ ਸੌ ਸਤਾਸੀ, ਉਹਨੂੰ ਆਪਾਂ ਨੇ ਪੈਂਤੀਵੇਂ ਦਿਨ ਪਾਣੀ ਲਾਇਆ। ਉਸ ਤੋਂ ਬਾਅਦ ਅੱਜ ਉਹ ਕਣਕ ਤਕਰੀਬਨ ਨੱਬੇ ਕੁ ਦਿਨ ਤੇ ਨੇੜੇ ਤੇੜੇ ਹੋ ਗਈ, ਕੋਈ ਪਾਣੀ ਨਹੀਂ ਲੱਗਿਆ। ਕਣਕ ਇਹਦੇ ਨਾਲੋਂ ਦੁੱਗਣੀ ਆ। ਗਰੋਥ 'ਚ ਵੀ, ਰੰਗ ਰੂਪ ਕਣਕ ਦਾ ਇੰਨਾ ਸੋਹਣਾ ਬਸ ਤੁਸੀਂ ਪੁੱਛੋ ਨਾ। ਉਹਦੇ ਪਰ ਕੋਈ ਵੀ ਤਾਕਤ ਦੀ ਸਪਰੇਅ ਨਹੀਂ ਹੋਈ, ਸਿਰਫ ਚਾਰ ਥੈਲੇ ਯੂਰੀਏ ਦੇ ਪਏ ਵੇ ਆ। ਕਣਕ ਇਹਦੇ ਨਾਲੋਂ ਦੁੱਗਣੀ ਆ। ਬਾਕੀ ਝਾੜ 'ਚ ਵੀ ਵੇਰਵੇ ਦੇਵਾਂਗੇ। ਬਾਕੀ ਆਹ REVIEW ਬਹੁਤ ਸੋਹਣੀ ਕਣਕ ਹੈ ਛੇ ਸੌ ਸਤੱਤਰ। ਉਹੀ ਵੈਰਾਈਟੀ ਲਾਇਆ ਕਰੋ ਜਿਹੜੀ ਤੁਸੀਂ ਦੇਖੀ ਤੇ ਪਰਖੀ ਹੋਵੇ। ਇਹ ਨਹੀਂ ਕਿ ਆਹ ਸਾਲ, ਠੀਕ ਆ ਨਾ, ਬੀਜ ਆਇਆ, ਤੁਸੀਂ ਨੈੱਟ ਪਰ ਤੇ ਸੁਣੀ ਸੁਣਾਈਆਂ ਗੱਲਾਂ ਸੁਣ ਕੇ ਕਿ ਤੀਹ ਕੁਆਂਟਲ ਆ ਗਈ ਹੈ ਨਾ, ਪੱਚੀ ਝੜ ਗਈ, ਤੁਸੀਂ ਅਗਲੇ ਸਾਲ ਸਾਰਾ ਰਕਬਾ ਉਹੀ ਬੀਜ ਦਾ ਬੀਜ ਲਓ। ਪਹਿਲਾਂ ਅੱਧਾ ਕਿੱਲਾ ਟਰਾਇਲ ਕਰੋ ਜਾਂ ਆਪਣੇ ਆਲੇ ਦੁਆਲੇ ਕੋਈ ਗੁਆਂਢੀਆਂ ਦੇ ਦੇਖੋ ਕਿ ਕਿੰਨਾ ਝਾੜ ਦਿੰਦੀ ਹੈ ਵੈਰਾਈਟੀ, ਉਹੀ ਵੈਰਾਈਟੀ ਲਾਓ, ਠੀਕ ਹੈ ਨਾ। ਇਹ ਦੋ ਹਜ਼ਾਰ ਤਕਰੀਬਨ ਪੰਦਰਾਂ ਦੀ ਵੈਰਾਈਟੀ ਆ, ਜੇ ਮੈਂ ਗਲਤ ਨਾ ਹੋਵਾਂ, ਛੇ ਸੌ ਸਤੱਤਰ, ਇੱਕ ਸੌ ਸਤਾਸੀ ਦੋ ਹਜ਼ਾਰ ਅਠਾਰਾਂ ਦੀ। ਦੇਖ ਲਓ, ਇੰਨੇ ਸਾਲਾਂ ਦਾ ਤਜਰਬਾ ਕੱਢੇ ਤੇ ਬਾਅਦ ਵੈਰਾਈਟੀ ਨੂੰ ਪਾਸ ਜਾਂ ਫੇਲ ਹੁੰਦੀ ਆ, ਠੀਕ ਆ ਨਾ। ਇਹ ਨਹੀਂ ਕਿ ਆਹ ਸਾਲ ਆਈ, ਅਗਲੇ ਸਾਲ ਤੁਸੀਂ ਸਾਰਾ ਹੀ ਰਕਬਾ ਇੱਕ ਬੀਜ ਦਾ ਹੀ ਲਾ ਦਿਓ। ਝੋਨੇ ਦੇ ਵਿੱਚ ਵੀ, ਕਣਕ 'ਚ ਵੀ ਜਾਂ ਕੋਈ ਹੋਰ ਫਸਲ ਆ, ਇੱਕ ਬੀਜ ਕਦੇ ਨਾ ਲਾਓ। ਕਈ ਵਾਰ ਇੱਕ ਬੀਜ ਪਾਸ ਵੀ ਹੋ ਸਕਦਾ ਅਤੇ ਫੇਲ ਵੀ ਹੋ ਸਕਦਾ, ਠੀਕ ਹੈ ਨਾ। ਬੇਸ਼ੱਕ ਉਹ ਝਾੜ ਬੰਪਰ ਦਵੇ, ਪਰ ਇਹ ਭੁੱਲ ਕਦੇ ਨਾ ਕਰੋ। ਹੁਣ ਇਸ ਤੋਂ ਬਾਅਦ ਆਪਾਂ ਸਪਰੇਅ ਕਰਾਵਾਂਗੇ ਜਦੋਂ ਪੈਰ ਧਰਾਅ ਹੋ ਗਿਆ, ਠੀਕ ਹੈ ਨਾ, ਤੇਰ੍ਹਾਂ ਜੀਰੋ ਪੰਤਾਲੀ ਦੇ ਨਾਲ ਬਰਾਊਨ ਵੀ ਪਾਵਾਂਗੇ। ਹੋਰ ਕੋਈ ਐਡੀ ਲੋੜ ਨਹੀਂ ਹੈਗੀ। ਜੇ ਟੈਬੂਕੋਨਾਜ਼ੋਲ ਕਰਨਾ ਹੋਇਆ ਤਾਂ ਉਹ ਪਾ ਦਾਂਗੇ। ਫੰਗਸ 'ਤੇ ਜਿਹੜੀ ਪੀਲੀ ਕੁੰਗੀ ਪੈਂਦੀ ਆ, ਕਿਉਂਕਿ ਸਾਡੇ ਏਰੀਏ ਨੂੰ ਥੋੜ੍ਹੀ ਜਿਹੀ ਸ਼ਿਕਾਇਤ ਵੀ ਹੈਗੀ ਆ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ।